ਸਤਿ ਸ਼੍ਰੀ ਅਕਾਲ ਜੀ ਦੋਸਤੋ, ਨਵਾਂ ਹਫਤਾ, ਨਵੀਂ ਵੀਡੀਓ, ਨਵਾਂ ਐਪੀਸੋਡ। ਮੈਂ ਫੇਰ ਤੋਂ ਜੁੜਿਆ ਜੀ ਗੁਰਿੰਦਰ, ਤੇ ਇੱਕ ਤੁਹਾਡੇ ਲਈ ਬਹੁਤ ਇੰਟਰਸਟਿੰਗ ਵਿਸ਼ਾ ਵਾ ਅੱਜ ਦਾ। ਅੱਜ 8 ਗੱਲਾਂ ਨੇ ਮੇਰੇ ਕੋਲੇ, 8 ਉਹ ਗੱਲਾਂ ਜਿਹੜੀਆਂ ਇਹ ਸਾਬਤ ਕਰਨਗੀਆਂ ਕਿ ਕੋਈ ਵੀ ਬੰਦਾ ਨਾ ਇਸ ਦੁਨੀਆ ਤੇ ਖੁਸ਼ ਨਹੀਂ, ਸੈਟਿਸਫਾਈ ਨਹੀਂ। ਕੋਈ ਵੀ ਬੰਦਾ ਤਾਂ ਚਲੋ ਆਪਾਂ ਨਹੀਂ ਕਹਿ ਸਕਦੇ, ਪਰ ਜਿਨ੍ਹਾਂ ਤੇ ਇਹ 8 ਗੱਲਾਂ ਲਾਗੂ ਨਹੀਂ ਹੋਣਗੀਆਂ ਉਹ ਬਹੁਤ ਘੱਟ ਪਰਸੈਂਟੇਜ ਇਸ ਦੁਨੀਆ ਤੇ ਹੋਊਗੀ, ਬਹੁਤ ਘੱਟ ਲੋਕ ਹੋਣਗੇ। ਸੋ ਕਿਹੜੀਆਂ ਉਹ 8 ਗੱਲਾਂ ਜੀ, ਆਪਾਂ ਕਰਦੇ ਹਾਂ ਫਿਰ ਸ਼ੁਰੂ ਗੱਲਬਾਤ, ਆ ਜਾਓ। ਪਹਿਲੀ ਗੱਲ ਹੈ ਜੀ, ਵਿਆਹੇ ਲੋਕ ਆਜ਼ਾਦੀ ਲੱਭਣ ਲੱਗ ਜਾਂਦੇ ਆ। ਜਦੋਂ ਸਾਡਾ ਵਿਆਹ ਹੋ ਜਾਂਦਾ ਅਸੀਂ ਯਾਦ ਕਰਦੇ ਹਾਂ ਨਾ ਕਿ ਉਹ ਪਹਿਲਾਂ ਵਾਲੇ ਦਿਨ ਵਧੀਆ ਸੀ, ਜਦੋਂ ਕੁਆਰੇ ਹੁੰਦੇ ਸੀ, ਕੋਈ ਰੋਕ ਟੋਕ ਨਹੀਂ ਸੀ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਸੀ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਸੀ ਪੈਂਦੀ, ਜਿੱਥੇ ਮਰਜ਼ੀ ਜਾਂਦੇ ਸੀ ਆਉਂਦੇ ਸੀ। ਅਤੇ ਵਿਆਹ ਇੱਕ ਇਹੋ ਜਿਹਾ ਰਿਸ਼ਤਾ ਜਿਹਨੂੰ ਲੈ ਕੇ ਬੜੇ ਚੁਟਕਲੇ ਵੀ ਬਣਾਏ ਜਾਂਦੇ ਆ, ਬੜੇ ਸ਼ੁਗਲ ਮੇਲੇ ਕੀਤੇ ਜਾਂਦੇ ਆ। ਚਲੋ ਆਪਾਂ ਹਰੇਕ 'ਤੇ ਇਹ ਗੱਲ ਲਾਗੂ ਤਾਂ ਨਹੀਂ ਕਰ ਸਕਦੇ, ਕਈ ਲੋਕ ਆਪਣੇ ਹਮਸਫਰ ਦੇ ਨਾਲ ਵਿਆਹ ਤੋਂ ਬਾਅਦ ਵੀ ਜ਼ਿੰਦਗੀ ਨੂੰ ਬਹੁਤ ਸੋਹਣਾ ਜਿਉਂਦੇ ਆ ਅਤੇ ਚਾਹੀਦਾ ਵੀ ਇੱਦਾਂ ਹੀ ਆ। ਚਲੋ ਆਪਾਂ ਜ਼ਰੂਰ ਕਿਤੇ ਨਾ ਕਿਤੇ ਮਿਸ ਕਰਦੇ ਹਾਂ ਉਹ ਜ਼ਿੰਦਗੀ ਜਿਹੜੀ ਅਸੀਂ ਕੁਆਰੇ ਹੁੰਦੇ ਹੋਏ ਜਿਉਂਦੇ ਸੀਗੇ, ਪਰ ਜ਼ਿੰਦਗੀ ਦੇ ਅਲੱਗ-ਅਲੱਗ ਫੇਸ ਨੇ ਜਿਹੜੇ ਸਾਨੂੰ ਹੰਢਾਉਣੇ ਪੈਣਗੇ, ਨਿਭਾਉਣੇ ਪੈਣਗੇ। ਜ਼ਿੰਮੇਵਾਰੀਆਂ ਤੋਂ ਆਪਾਂ ਭੱਜ ਵੀ ਨਹੀਂ ਸਕਦੇ, ਪਰ ਕਿਤੇ ਨਾ ਕਿਤੇ ਕੁਝ ਲੋਕ ਇਸ ਚੀਜ਼ ਨੂੰ ਹਮੇਸ਼ਾ ਸੋਚਦੇ ਵੀ ਨੇ ਵੀ ਕਾਸ਼ ਵਿਆਹ ਕਰਾਉਂਦਾ ਹੀ ਨਾ ਮੈਂ ਤਾਂ ਮੇਰੀ ਜ਼ਿੰਦਗੀ ਚੰਗੀ ਹੁੰਦੀ। ਕਹਿੰਦੇ ਜ਼ਰੂਰ ਨੇ ਲੋਕ, ਪਰ ਕਰਾਉਣਾ ਤਾਂ ਹੁਣ ਸਾਰਿਆਂ ਨੂੰ ਹੀ ਪੈਂਦਾ ਜੀ। ਦੂਜੀ ਗੱਲ ਕਿ ਜਿਹੜੇ ਕੁਆਰੇ ਲੋਕ ਨੇ ਉਹ ਸਾਥ ਲੱਭਦੇ ਨੇ, ਉਹ ਪਿਆਰ ਲੱਭਦੇ ਨੇ। ਜਦੋਂ ਬੰਦਾ ਕੁਆਰਾ ਹੁੰਦਾ ਉਹ ਉਸ ਚੀਜ਼ ਤੋਂ ਦੁਖੀ ਆ ਕਿ ਮੈਂ ਕੁਆਰਾ ਕਿਉਂ ਆ, ਮੇਰਾ ਵਿਆਹ ਕਿਉਂ ਨਹੀਂ ਹੋ ਰਿਹਾ, ਮੈਨੂੰ ਕੁੜੀ ਕਿਉਂ ਨਹੀਂ ਮਿਲ ਰਹੀ, ਮੈਨੂੰ ਮੁੰਡਾ ਕਿਉਂ ਨਹੀਂ ਮਿਲ ਰਿਹਾ। ਅਤੇ ਉਦੋਂ ਬੰਦਾ ਇਸ ਗੱਲ ਦਾ ਦੁੱਖ ਮਨਾਉਣ ਲੱਗਿਆ ਹੁੰਦਾ ਵਾ। ਬਹੁਤ ਕਈ ਜਿੱਦਾਂ ਜਿੱਦਾਂ ਜਿਨ੍ਹਾਂ ਦੇ ਨਾ ਵਿਆਹ ਲੇਟ ਹੋ ਜਾਂਦੇ ਨੇ, ਉਹਨਾਂ ਨੂੰ ਲੱਗਦਾ ਕਿ ਸਾਡੀ ਉਮਰ ਹੁਣ ਲੰਘੀ ਜਾਂਦੀ ਆ, ਉਹ ਜ਼ਿਆਦਾ ਟੈਨਸ਼ਨ 'ਚ ਹੋ ਜਾਂਦੇ ਨੇ। ਉਹ ਫਟਾਫਟ ਕਦੇ ਅਖਬਾਰ 'ਚ ਕਢਾਉਂਦੇ ਆ, ਕਦੇ ਉਹ ਅੱਜ ਕੱਲ੍ਹ ਜਿੱਦਾਂ ਐਪਾਂ ਬਣ ਗਈਆਂ ਉਹਦੇ 'ਤੇ ਆਪਣੀਆਂ ਆਈਡੀਆਂ ਬਣਾਉਂਦੇ ਆ, ਪੈਕੇਜ ਲੈਂਦੇ ਆ, ਬੜਾ ਕੁਝ ਹੁੰਦਾ। ਉਹ ਬੇਸਬਰੇ ਆ ਕਿ ਸਾਡਾ ਜਲਦੀ ਜਲਦੀ ਵਿਆਹ ਹੋ ਜੇ, ਖੁਸ਼ ਉਹ ਵੀ ਨਹੀਂ ਹੈਗੇ। ਜਿੱਦਾਂ ਮੈਂ ਪਿਛਲੇ ਪੁਆਇੰਟ 'ਚ ਗੱਲ ਕੀਤੀ, ਫਿਰ ਜਦੋਂ ਵਿਆਹ ਹੋ ਜਾਂਦਾ ਤਾਂ ਉਹਨਾਂ ਨੂੰ ਉਹ ਕੁਆਰਾਪਨ ਯਾਦ ਆਉਣ ਲੱਗ ਜਾਂਦਾ ਵਾ। ਤੀਜੀ ਇੱਕ ਸੱਚਾਈ, ਜਿਹੜੇ ਬੱਚੇ ਨੇ ਉਹ ਜਲਦੀ ਵੱਡਾ ਹੋਣਾ ਚਾਹੁੰਦੇ ਨੇ। ਅਕਸਰ ਤੁਸੀਂ ਆਪਣੇ ਬੱਚਿਆਂ ਤੋਂ ਵੀ ਸੁਣਿਆ ਹੋਊਗਾ, ਉਹ ਕਹਿ ਦਿੰਦੇ ਨੇ ਨਾ ਭੋਲੇਪਨ 'ਚ ਵੀ ਮੰਮਾ ਮੈਂ ਕਦੋਂ ਵੱਡਾ ਹੋਊਂਗਾ, ਪਾਪਾ ਮੈਂ ਕਦੋਂ ਵੱਡਾ ਹੋਊਂਗਾ ਜਾਂ ਹੋਊਂਗੀ। ਕਿਉਂਕਿ ਉਹਨਾਂ ਨੂੰ ਲੱਗਦਾ ਵੀ ਅਸੀਂ ਜਲਦੀ ਜਲਦੀ ਨਾ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹ ਚੱਕ ਲਈਏ, ਵੀ ਅਸੀਂ ਵੀ ਜਿੱਦਾਂ ਅਸੀਂ ਬਾਹਰ ਜਾਂਦੇ ਹਾਂ ਕੰਮਾਂ ਕਾਰਾਂ ਦੇ ਲਈ, ਅਸੀਂ ਵੀ ਜਾਣ ਲੱਗ ਜਾਈਏ, ਵੀ ਹੁਣ ਸਕੂਲ ਆ, ਸਕੂਲ ਤੋਂ ਉਹਨਾਂ ਨੂੰ ਬੋਰੀਅਤ ਮਹਿਸੂਸ ਹੁੰਦੀ ਆ, ਹੈ ਨਾ। ਤਾਂ ਅਸੀਂ ਵੀ ਉਸ ਦੌਰ ਦੇ ਵਿੱਚੋਂ ਲੰਘੇ, ਹਾਏ ਕਦੋਂ ਸਕੂਲ ਮੁੱਕਣਗੇ, ਕਦੋਂ ਸਾਰੇ ਪੇਪਰਾਂ ਤੋਂ ਸਾਡਾ ਖਹਿੜਾ ਛੁੱਟੂਗਾ। ਪਰ ਅਸਲ 'ਚ ਉਦੋਂ ਇਹ ਨਹੀਂ ਪਤਾ ਸੀਗਾ ਵੀ ਜਿਹੜੀ ਇੱਕ ਜ਼ਿੰਦਗੀ ਆ ਅਸਲ, ਉਹ ਤਾਂ ਬਚਪਨ 'ਚ ਹੀ ਹੁੰਦੀ ਆ, ਜਦੋਂ ਕੋਈ ਟੈਨਸ਼ਨ ਨਹੀਂ, ਕੋਈ ਫਿਕਰਾਂ ਨਹੀਂ, ਤਾਂ ਕੋਈ ਆਪਾਂ ਨੂੰ ਜ਼ਿੰਮੇਵਾਰੀ ਦਾ ਅਹਿਸਾਸ ਨਹੀਂ ਹੁੰਦਾ। ਅਤੇ ਜਦੋਂ ਅਸੀਂ ਵੱਡੇ ਹੋ ਜਾਂਦੇ ਹਾਂ ਫਿਰ ਤਾਂ ਜ਼ਿੰਮੇਵਾਰੀਆਂ ਸਿਰ ਦੇ ਉੱਤੇ ਬਹੁਤ ਜ਼ਿਆਦਾ ਆ ਜਾਂਦੀਆਂ ਨੇ। ਅਤੇ ਬੱਚਿਆਂ ਨੂੰ ਵਿਚਾਰਿਆਂ ਨੂੰ ਜੇ ਇਹ ਗੱਲਾਂ ਪਤਾ ਹੋਣ ਅਤੇ ਜੇ ਉਹਨਾਂ ਦੇ ਹੱਥ 'ਚ ਹੋਵੇ, ਫਿਰ ਜ਼ਰੂਰ ਉਹ ਇਹੀ ਕਹਿਣਗੇ ਕਿ ਅਸੀਂ ਬੱਚੇ ਹੋ ਰਹੀਏ, ਅਸੀਂ ਵੱਡੇ ਹੋਈਏ ਹੀ ਨਾ। ਚੌਥੀ ਗੱਲ ਕਿ ਜਿਹੜੇ ਬਜ਼ੁਰਗ ਹੋ ਜਾਂਦੇ ਨੇ ਉਹ ਫਿਰ ਜਵਾਨੀ ਲੱਭਦੇ ਆ, ਕਿਉਂਕਿ ਇੱਕ ਜਿਹੜਾ ਬੁਢਾਪਾ ਵਾ ਨਾ, ਉਹ ਜ਼ਿੰਦਗੀ ਦਾ ਉਹ ਫੇਸ ਹੈ, ਆਖਰੀ ਫੇਸ ਕਹਿ ਸਕਦੇ ਹਾਂ। ਉਦੋਂ ਬੰਦੇ ਨੂੰ ਇਹ ਅਹਿਸਾਸ ਹੋਣ ਲੱਗ ਜਾਂਦਾ ਕਿ ਬਸ ਹੁਣ ਪਤਾ ਨਹੀਂ ਮੇਰੇ ਕਿੰਨੇ ਦਿਨ ਨੇ। ਫਿਰ ਉਹ ਬੰਦਾ ਪਿਛਲਾ ਜ਼ਰੂਰ ਯਾਦ ਕਰਦਾ। ਜਦੋਂ ਵੀ ਕਿਤੇ ਬਜ਼ੁਰਗ ਬੰਦਾ ਬਹਿੰਦਾ, ਆਪਣੀਆਂ ਗੱਲਾਂ ਤੁਸੀਂ ਨੋਟ ਕਰਿਓ, ਜ਼ਰੂਰ ਸੁਣਾਊਗਾ ਆਪਣੇ ਸਟਰਗਲ ਟਾਈਮ ਦੀਆਂ, ਜਵਾਨੀ ਟਾਈਮ ਦੀਆਂ। ਅਤੇ ਕਈਆਂ ਨੂੰ ਤਾਂ ਹੁਣ ਜਿਹੜੇ ਪੁਰਾਣੇ ਬਜ਼ੁਰਗ ਨੇ ਉਹਨਾਂ ਨੂੰ ਆਪਣਾ ਬਚਪਨ ਵੀ ਨਹੀਂ ਭੁੱਲਿਆ, ਇਕੱਲੀ ਇਕੱਲੀ ਗੱਲ ਉਹਨਾਂ ਨੂੰ ਯਾਦ ਆ, ਕਿਵੇਂ ਉਹ ਸਕੂਲ ਜਾਂਦੇ ਸੀ, ਕਿਵੇਂ ਪੜ੍ਹਦੇ ਸੀ, ਕਿਹੜੇ ਹਾਲਾਤਾਂ 'ਚ ਪੜ੍ਹੇ। ਉਹ ਆਪਣੇ ਘਰ ਦੀਆਂ ਜਿਹੜੀਆਂ ਕਹਾਣੀਆਂ ਸੁਣਾਉਂਦੇ ਆ, ਵੱਡੇ ਪਰਿਵਾਰ ਸੀ, ਸਾਰਾ ਕੁਝ ਸਾਨੂੰ ਬਹੁਤ ਇੰਟਰਸਟਿੰਗ ਵੇ ਨਾਲ ਦੱਸਦੇ ਆ। ਅਤੇ ਕਿਤੇ ਨਾ ਕਿਤੇ ਉਹ ਚੀਜ਼ਾਂ ਨੂੰ ਮਿਸ ਕਰਦੇ ਨੇ ਅਤੇ ਉਹਨਾਂ ਨੂੰ ਪਤਾ ਵੀ ਉਹ ਕਦੇ ਵਾਪਸ ਨਹੀਂ ਆਉਣੀਆਂ। ਅਤੇ ਹੁਣ ਅਸੀਂ ਉਸ ਦੌਰ ਦੇ ਵਿੱਚੋਂ ਗੁਜ਼ਰ ਰਹੇ ਹਾਂ ਕਿ ਜ਼ਿੰਦਗੀ ਦਾ ਕੁਝ ਨਹੀਂ ਪਤਾ ਸਾਨੂੰ ਕਦੋਂ ਅਲਵਿਦਾ ਜ਼ਿੰਦਗੀ ਨੂੰ ਕਹਿਣਾ ਲੱਗ ਜੇ। ਪਰ ਇਹ ਵੀ ਗੱਲ ਸਾਰਿਆਂ 'ਤੇ ਲਾਗੂ ਨਹੀਂ ਹੁੰਦੀ। ਬਹੁਤ ਸਾਰੇ ਬਜ਼ੁਰਗ ਨੇ ਜਿਹੜੇ ਆਪਣੇ ਬੁਢਾਪੇ ਨੂੰ ਵੀ ਇੰਜੋਏ ਕਰਦੇ ਨੇ ਅਤੇ ਉਹੀ ਜਿੰਦਾ ਦਿਲੀ ਆ ਜੀ। ਜ਼ਿੰਦਗੀ ਵੀ ਇਹੀ ਆ, ਹਰ ਉਮਰ ਨੂੰ ਇੰਜੋਏ ਕਰਨਾ ਸਿੱਖੀਏ। ਪੰਜਵੀਂ ਗੱਲ ਆ ਕਿ ਜਿਹੜਾ ਮਸ਼ਹੂਰ ਬੰਦਾ ਉਹ ਪ੍ਰਾਈਵੇਸੀ ਲੱਭਦਾ, ਉਹਨੂੰ ਇਹ ਲੱਗਣ ਲੱਗ ਜਾਂਦਾ ਵੀ ਕਾਹਦੇ ਮਸ਼ਹੂਰ ਹੋਏ ਆ ਯਾਰ, ਸਾਡੀ ਤਾਂ ਨਿੱਜਤਾ ਹੀ ਖਤਮ ਹੋ ਗਈ। ਮੈਨੂੰ ਯਾਦ ਆ, ਮੈਂ ਨਾ ਇੱਕ ਵਾਰੀ ਨਛੱਤਰ ਗਿੱਲ ਬਹੁਤ ਵਧੀਆ ਸਿੰਗਰ ਨੇ ਪੰਜਾਬ ਦੇ, ਉਹਨਾਂ ਦੀ ਇੱਕ ਇੰਟਰਵਿਊ ਸੁਣੀ ਅਤੇ ਇੰਟਰਵਿਊ ਲੈਣ ਵਾਲੇ ਨੇ ਉਹਨਾਂ ਨੂੰ ਸਵਾਲ ਕੀਤਾ ਵੀ ਪਹਿਲਾਂ ਵਾਲੀ ਜ਼ਿੰਦਗੀ ਠੀਕ ਸੀ ਜਦੋਂ ਤੁਸੀਂ ਮਸ਼ਹੂਰ ਨਹੀਂ ਸੀ ਜਾਂ ਹੁਣ ਠੀਕ ਆ? ਉਹ ਕਹਿੰਦੇ ਵੀ ਠੀਕ ਆ, ਦੋਨੋਂ ਜ਼ਿੰਦਗੀਆਂ ਆਪੋ ਆਪਣੀ ਥਾਂ 'ਤੇ ਆ, ਪਰ ਉਹ ਚੀਜ਼ ਕਹਿੰਦੇ ਮੈਂ ਮਿਸ ਜ਼ਰੂਰ ਕਰਦਾ ਵੀ ਪਹਿਲਾਂ ਜਿੱਥੇ ਦਿਲ ਕਰਦਾ ਸੀ ਖੜ੍ਹ ਕੇ ਗੋਲ ਗੱਪੇ ਖਾਣ ਲੱਗ ਗਏ ਰੇਹੜੀ 'ਤੇ, ਜੋ ਦਿਲ ਕਰਦਾ ਸੀ ਵੀ ਇੱਦਾਂ ਜ਼ਿੰਦਗੀ ਨੂੰ ਇੰਜੋਏ ਕਰ ਲਈਦਾ ਸੀ। ਹੁਣ ਗੱਡੀ 'ਚ ਬਹਿ ਕੇ ਸਾਰਾ ਕੁਝ ਕਰਨਾ ਪੈਂਦਾ ਕਿਉਂਕਿ ਪ੍ਰਾਈਵੇਸੀ ਰੱਖਣੀ ਪੈਂਦੀ। ਜਿਹੜੇ ਬੰਦੇ ਮਸ਼ਹੂਰ ਹੋ ਗਏ, ਇਸ ਤੋਂ ਵੀ ਜਿਹੜੇ ਵੱਡੇ ਸੈਲੀਬ੍ਰਿਟੀ ਨੇ, ਤੁਹਾਨੂੰ ਪਤਾ ਵੀ ਕਈ ਵਾਰ ਉਹ ਅੱਕ ਜਾਂਦੇ ਨੇ, ਲੋਕ ਉਹਨਾਂ ਨੂੰ ਮਿਲਣ ਲਈ ਆਉਂਦੇ ਨੇ ਜਾਂ ਹੋਰ ਜਿੱਦਾਂ ਵੀ ਕੋਈ ਮਸ਼ਹੂਰ ਬੰਦਾ ਵਾ ਜਿਹਦੇ ਕੋਲ ਫੇਮ ਆ, ਉਹ ਬੰਦਾ ਜ਼ਰੂਰ ਕਿਤੇ ਨਾ ਕਿਤੇ ਇਹ ਚਾਹੁੰਦਾ ਵਾ ਕਿ ਉਹ ਵੀ ਖੁੱਲ੍ਹ ਕੇ ਜ਼ਿੰਦਗੀ ਨੂੰ ਇੰਜੋਏ ਕਰ ਸਕਣ, ਬਾਹਰ ਘੁੰਮ ਫਿਰ ਆਜ਼ਾਦੀ ਦੇ ਨਾਲ ਸਕਣ, ਪਰ ਹੁਣ ਉਹ ਪੋਸੀਬਲ ਨਹੀਂ ਹੁੰਦਾ ਉਹਨਾਂ ਲਈ। ਛੇਵੀਂ ਗੱਲ ਕਿ ਆਮ ਬੰਦਾ ਜਿਹੜਾ ਉਹ ਮਸ਼ਹੂਰ ਹੋਣਾ ਚਾਹੁੰਦਾ। ਤਕਰੀਬਨ ਹਰ ਬੰਦਾ ਇਹ ਚਾਹੁੰਦਾ ਹੀ ਆ ਕਿ ਉਹਦੇ ਕੋਲ ਵੀ ਬਹੁਤ ਸਾਰਾ ਫੇਮ ਹੋਵੇ, ਲੋਕ ਉਹਨੂੰ ਜਾਣਦੇ ਹੋਣ, ਜਿੱਥੋਂ ਉਹ ਲੰਘੇ ਉਹਨੂੰ ਲੋਕ ਸਲੂਟ ਮਾਰਨ, ਉਹਨੂੰ ਜਾਣਨ, ਉਹਦੇ ਨਾਲ ਫੋਟੋਆਂ ਖਿਚਾਉਣ। ਇਹ ਕੁਝ ਚਲੋ ਆਪਣੀ ਆਪਣੀ ਚੁਆਇਸ ਹੁੰਦੀ ਆ, ਸਾਰੇ ਲੋਕ ਇਹ ਟੀਚੇ ਨਹੀਂ ਮਿੱਥਦੇ ਹੈਗੇ, ਸਾਰੇ ਲੋਕਾਂ ਦਾ ਇਹੀ ਸੁਪਨਾ ਨਹੀਂ ਹੁੰਦਾ ਕਿ ਉਹ ਮਸ਼ਹੂਰ ਹੋਣ, ਪਰ ਬਹੁਤੇ ਲੋਕਾਂ ਦਾ ਹੁੰਦਾ ਵੀ ਆ।
ਤੇ ਉਹ ਜਦੋਂ ਸਟਰਗਲ ਟਾਈਮ ਦੇ ਵਿੱਚ ਹੁੰਦੇ ਆ, ਚਲੋ ਮੰਨ ਲਓ ਕੋਈ ਬੰਦਾ ਮਸ਼ਹੂਰ ਹੋਣਾ ਚਾਹੁੰਦਾ, ਉਹਦੇ ਲਈ ਉਹ ਕੋਸ਼ਿਸ਼ ਵੀ ਕਰ ਰਿਹਾ, ਮਿਹਨਤ ਕਰ ਰਿਹਾ, ਤੇ ਉਦੋਂ ਇਸ ਗੱਲ ਲਈ ਤੜਪ ਰਿਹਾ ਹੁੰਦਾ ਵਾ ਵੀ ਮੈਨੂੰ ਕਿਉਂ ਨਹੀਂ ਲੋਕ ਜਾਣਦੇ, ਵੀ ਮੇਰੇ ਨਾਲ ਲੋਕ ਆ ਕੇ ਫੋਟੋਆਂ ਕਿਉਂ ਨਹੀਂ ਕਰਾਉਂਦੇ। ਉਹ ਉਸ ਚੀਜ਼ ਦੀ ਉਡੀਕ ਕਰਦਾ ਤੇ ਜੇ ਰੱਬ ਦੀ ਮਿਹਰ ਦੇ ਨਾਲ ਉਹਨੂੰ ਉਹ ਚੀਜ਼ ਮਿਲ ਜਾਂਦੀ ਆ, ਫਿਰ ਉਹ ਉਹਦੇ ਤੋਂ ਵੀ ਕਈ ਵਾਰ, ਜਿੱਦਾਂ ਮੈਂ ਪਿਛਲੇ ਪੁਆਇੰਟ 'ਚ ਗੱਲ ਕੀਤੀ ਆ, ਦੁਖੀ ਹੋ ਜਾਂਦਾ। ਸੋ ਬੰਦਾ ਕਿਤੇ ਖੁਸ਼ ਨਹੀਂ ਹੈਗਾ। ਸੱਤਵਾਂ ਪੁਆਇੰਟ ਆ ਜੀ, ਜਿਹੜਾ ਗਰੀਬ ਬੰਦਾ ਵਾ ਉਹ ਪੈਸਾ ਭਾਲਦਾ, ਉਹ ਚਾਹੁੰਦਾ ਵਾ ਵੀ ਮੇਰੇ ਕੋਲ ਬਹੁਤ ਸਾਰਾ ਪੈਸਾ ਹੋਵੇ। ਇਹ ਗੱਲ ਤਾਂ ਸਾਰੇ ਚਾਹੁੰਦੇ ਨੇ ਨਾ ਤਕਰੀਬਨ ਕਿ ਉਹਨਾਂ ਕੋਲੇ ਅੱਜ ਬਹੁਤ ਕਮਾਈ ਹੋਵੇ, ਉਹ ਹਰ ਸੁੱਖ ਸਹੂਲਤ ਆ ਜਿਹੜੀ ਜ਼ਿੰਦਗੀ ਦੀ ਉਹ ਲੈ ਸਕਣ, ਬਹੁਤ ਵਧੀਆ ਇੱਕ ਘਰ ਹੋਵੇ, ਮਹਿਲ ਵਰਗਾ ਘਰ ਹੋਵੇ, ਲਗਜ਼ਰੀ ਗੱਡੀ ਹੋਵੇ। ਤਕਰੀਬਨ ਹਰ ਬੰਦਾ ਇਹ ਚਾਹੂਗਾ ਕਿ ਉਹਦੀ ਜ਼ਿੰਦਗੀ ਇੱਦਾਂ ਦੀ ਹੋਵੇ ਤੇ ਉਹਦੇ ਲਈ ਉਹ ਬੰਦਾ ਕਈ ਵਾਰੀ ਸਟਰਗਲ ਕਰਦਾ, ਉਹਦੇ ਲਈ ਕੋਸ਼ਿਸ਼ਾਂ ਕਈ ਬੰਦੇ ਜ਼ਰੂਰ ਕਰਦੇ ਨੇ ਕਿ ਅਸੀਂ ਵੀ ਅਮੀਰ ਬਣੀਏ। ਗਰੀਬ ਘਰ 'ਚ ਜਿਹੜੇ ਜਨਮ ਲੈਣ ਵਾਲੇ ਲੋਕ ਨੇ ਉਹ ਵੀ ਬਹੁਤ ਜ਼ਿਆਦਾ ਸਟਰਗਲ ਕਰਦੇ ਮੈਂ ਦੇਖੇ ਨੇ ਤੇ ਉਹ ਵੀ ਇਸ ਚੀਜ਼ ਦੇ ਪਿੱਛੇ ਭੱਜਦੇ ਦੇਖੇ ਨੇ। ਅੱਠਵੀਂ ਸੱਚਾਈ ਕਿ ਜਿਹੜਾ ਅਮੀਰ ਬੰਦਾ ਵਾ ਉਹ ਸ਼ਾਂਤੀ ਲੱਭ ਰਿਹਾ, ਗਰੀਬ ਪੈਸਾ ਲੱਭ ਰਿਹਾ, ਅਮੀਰ ਸ਼ਾਂਤੀ ਲੱਭ ਰਿਹਾ, ਸਕੂਨ ਲੱਭ ਰਿਹਾ, ਚੈਨ ਨਹੀਂ ਮਿਲ ਰਿਹਾ। ਉਹ ਇਸ ਗੱਲ ਤੋਂ ਦੁਖੀ ਆ ਵੀ ਪੈਸਾ ਬਹੁਤ ਆ ਗਿਆ, ਇਹਨੂੰ ਮੈਂ ਰੱਖਾਂ ਕਿੱਥੇ, ਕਿੱਥੇ ਇਨਵੈਸਟ ਕਰਾਂ, ਕਿਵੇਂ ਮੈਨੇਜ ਕਰਾਂ ਸਾਰੇ ਪੈਸੇ ਨੂੰ। ਪਰ ਫਿਰ ਵੀ ਬੰਦੇ ਦਾ ਲਾਲਚ ਕਦੇ ਨਹੀਂ ਮੁੱਕਦਾ। ਜਿੱਦਾਂ ਜਿੱਦਾਂ ਬੰਦਾ ਅਮੀਰ ਹੁੰਦਾ ਜਾਂਦਾ ਵਾ, ਭਾਵੇਂ ਕੋਈ ਜੱਦੀ ਪੁਸ਼ਤੀ ਆ ਅਮੀਰ, ਭਾਵੇਂ ਕੋਈ ਗਰੀਬੀ ਤੋਂ ਅਮੀਰੀ ਵੱਲ ਗਿਆ ਵਾ, ਪਰ ਜਿੱਦਾਂ ਜਿੱਦਾਂ ਉਹ ਹੋਰ ਤਰੱਕੀ ਕਰਦਾ ਜਾਂਦਾ, ਇੱਕ ਬੇਚੈਨੀ ਆ ਜਿਹੜੀ ਉਹ ਨਾਲ ਜ਼ਰੂਰ ਜੁੜਦੀ ਜਾਂਦੀ ਆ ਤਕਰੀਬਨ। ਤੇ ਹੁਣ ਉਹ ਬੰਦੇ ਇਸ ਗੱਲ ਲਈ ਸਟਰਗਲ ਕਰਦੇ ਆ ਵੀ ਅਸੀਂ ਕਿਵੇਂ ਆਪਣੇ ਆਪ ਨੂੰ ਫਿੱਟ ਰੱਖੀਏ, ਤੰਦਰੁਸਤ ਕਿਵੇਂ ਰਹੀਏ, ਮਨ ਦੀ ਸ਼ਾਂਤੀ ਕਿਵੇਂ ਲੈ ਕੇ ਆਈਏ, ਉਹਦੇ ਲਈ ਗੋਲੀਆਂ ਖਾਂਦੇ ਨੇ। ਕਈ ਅਮੀਰ ਇਹੋ ਜਿਹੇ ਦੇਖੇ ਨੇ ਜਿਹੜੇ ਗੋਲੀਆਂ ਖਾਧੇ ਬਿਨਾਂ ਸੋ ਨਹੀਂ ਸਕਦੇ। ਸੋ ਦੋਸਤੋ, ਕੁੱਲ ਮਿਲਾ ਕੇ ਇਹ ਵੀਡੀਓ ਕਰਨ ਦਾ ਇੱਕੋ ਮਕਸਦ ਆ ਕਿ ਕੋਈ ਜ਼ਿੰਦਗੀ 'ਚ ਸੈਟਿਸਫਾਈ ਨਹੀਂ ਆ। ਜਿਹੜੇ ਵੀ ਤੁਸੀਂ ਫੇਸ ਦੇ ਵਿੱਚ ਜਾਓਗੇ ਜ਼ਿੰਦਗੀ 'ਚ, ਕੋਈ ਨਾ ਕੋਈ ਅੰਦਰੋਂ ਜਿਹੜੀ ਤੁਹਾਨੂੰ ਡਿਸਸੈਟਿਸਫੈਕਸ਼ਨ ਆ ਉਹ ਨਾਲ ਰਹਿਣੀ ਓ ਰਹਿਣੀ ਆ। ਸੋ ਨਿਚੋੜ ਇਹ ਨਿਕਲਦਾ ਕਿ ਅੱਜ ਆ ਜੋ ਵਰਤਮਾਨ ਆ, ਇਹਨੂੰ ਮਾਣਨਾ ਸਿੱਖ ਲਓ, ਇਹਨੂੰ ਇੰਜੋਏ ਕਰਨਾ ਸਿੱਖ ਲਓ, ਉਹੀ ਸਭ ਤੋਂ ਕੀਮਤੀ ਚੀਜ਼ ਆ ਤੁਹਾਡੇ ਕੋਲ ਜੋ ਤੁਸੀਂ ਅੱਜ ਆਹ ਪਲ ਜਿਉ ਰਹੇ ਹੋ। ਬਹੁਤ ਬਹੁਤ ਧੰਨਵਾਦ ਜੀ। ਉਮੀਦ ਕਰਦਾ ਕਿ ਤੁਹਾਨੂੰ ਚੰਗੀਆਂ ਲੱਗੀਆਂ ਹੋਣਗੀਆਂ ਗੱਲਾਂ, ਚੰਗੀਆਂ ਲੱਗੀਆਂ ਸ਼ੇਅਰ ਕਰ ਦਿਓ ਜੀ, ਸਾਥ ਦਿਓ, ਹੌਸਲਾ ਦਿਓ, ਫੀਡਬੈਕ ਵੀ ਦਿਓ। ਅਗਲੀ ਵੀਡੀਓ 'ਚ ਬਹੁਤ ਜਲਦੀ ਨਵਾਂ ਵਿਸ਼ਾ ਲੈ ਕੇ ਆਉਂਗਾ।